ਰਹਿਣ ਵਾਲਾ ਵੀ ਇਸ ਗਲੀ ਦਾ ਰਹਿਣ ਵਾਲਾ ਪਿਛਲੇ ਦਾ ਪਰ ਕੋਈ ਵੀ ਇਹਦੀ ਸਫਾਈ ਕੋਈ ਵੀ ਬੰਦਾ ਜਿਹੜਾ ਉਹ ਤੋਂ ਸੰਤੁਸ਼ਟ ਨਹੀਂ ਹੈ ਮਤਲਬ ਕਿ ਇਹ ਜੋਈ ਕਾਕੇ ਵੀ ਜਿਹਦੇ ਘਰ ਗਾੜੀ ਸਫਾਈ ਕਰਦੇ ਜਾਂਦਾ ਦੱਸੇ ਕੋਈ ਪੰਜ ਪੰਜ 7 7 ਦਿਨ ਤੇ ਪੜਦਾ ਹੀ ਨਹੀਂ ਬਿਲਕੁਲ ਹੀ ਨਹੀਂ ਆਂਦਾ ਇਹਨਾਂ ਦੀ ਗੱਲ ਨੂੰ ਪ੍ਰਮਾਨ ਕੀਤਾ ਔਰ ਇਹਨਾਂ ਕੋਲ ਆ ਕੇ ਬੈਠੇ ਆ ਔਰ ਇੱਕ ਕੋਸ਼ਿਸ਼ ਕੀਤੀ ਕਿ ਚਲੋ ਜੇ ਮੁੱਕ ਦੀ ਆ ਮੁੱਕੇ ਲੇਕਿਨ ਉਹਦੇ ਵਿੱਚ ਜਦੋਂ ਗੱਲ ਚੱਲ ਰਹੀ ਆ ਚੱਲਦੀ ਗੱਲ ਦੇ ਵਿੱਚ ਦੀਪਕ ਕੁਮਾਰ ਇੰਟੂ ਭਾਜੀ ਜਿਹੜੇ ਪਤਾ ਨਹੀਂ ਕਿਉਂ ਇੰਨੇ ਓਖੇ ਹੋਏ ਆ ਉਹਨਾਂ ਨੇ ਗੱਲ ਸ਼ੁਰੂ ਕਰਤੀ ਕਿ ਵੇਖ ਨੇ ਤੁਹਾਡਾ ਮਤਾ ਕੌਣ ਪਾਉਂਦਾ ਵਾ ਤੁਹਾਡੇ ਕੰਮ ਕੌਣ ਕਰਦਾ ਵਾ ਆਕੇ ਸ਼ਾਮ ਨੂੰ ਇਹਨਾਂ ਨਾਲ ਬੈਠ ਕੇ ਸਫਾਈ ਕਰਮਚਾਰੀਆਂ ਨਾਲ ਤੇ ਜਿਨ੍ਹਾਂ ਨੂੰ ਸਿਕੰਦਰ ਜੀ ਲੀਡ ਕਰਦੇ ਆ ਸਾਰੀ ਗੱਲਬਾਤ ਹੋਈ ਹੈ ਅੱਜ ਦਾ 1.5 ਵਜੇ ਦਾ ਟਾਈਮ ਸੀ 1.5 ਵਜੇ ਤਾਂ ਸਾਰੇ ਇਕੱਠੇ ਹੋਏ ਬੜੀ ਵਧੀਆ ਮਾਹੌਲ 'ਚ ਗੱਲਬਾਤ ਚੱਲ ਰਹੀ ਸੀ ਗੱਲਬਾਤ ਆਲਮੋਸਟ ਖਤਮ ਹੋ ਜਲੀ ਤੇ ਇਹਨਾਂ ਨੇ ਉੱਠ ਕੇ ਇੱਕ ਕੰਡੀਸ਼ਨ ਰੱਖਤੀ ਬੇ ਸਫਾਈ ਕਰਮਚਾਰੀ ਕੇਹੇ ਵੀ ਸਫਾਈ ਕਰਮਚਾਰੀ ਨੂੰ ਐਮਸੀ ਦਾ ਕੋਈ ਹੱਕ ਨਹੀਂ ਆ ਮੇਰਾ ਨਾਮ ਅਨੰਕੀਤਾ ਹਾਂ ਕੋਈ ਪੱਤੇ ਨਾਸੀ ਨਹੀਂ ਜਦੀ ਬਾੜ ਨੰਬਰ 9 ਦੇ ਨਾਸੀ ਹਾਂ ਸਾਡੇ ਸੇਵਾਦਾਰ ਜਿਹੜਾ ਉਹ ਅਕਸਰ ਸਾਡੇ ਘਰਾਂ ਗੜੀ ਨਹੀਂ ਹੁੰਦਾ ਬਿਲਕੁਲ ਹੀ ਨਹੀਂ ਕੰਮ ਕਰਦਾ ਨਾ ਐਸਕੇਟ ਤੇ ਨਾ ਪੱਤੇ ਗਿੰਦ ਦੇ ਵਿੱਚ ਦੇਖਿਆ ਤੇ ਸਾਰੇ ਘਰਾਂ ਦੀ ਆਪਣੀ ਆਪਣੀ ਸਫਾਈ ਆਪਣਾ ਆਪਣਾ ਪਾਣੀ ਸੁੱਟ ਕੇ ਆਪਣੀ ਆਪਣੀ ਸਫਾਈ ਕਰ ਰਹੇ ਆ ਸਾਰੇ ਦੇਖੋ ਹਾਂ ਜਿਹੜਾ ਕੋਈ ਫੋਟੋ ਲੈ ਸਕਦੇ ਜੇ ਸਾਰਾ ਕੁਝ ਕਰ ਸਕਦੇ ਹਰ ਵਾਰੀ ਮਹੀਨੇ ਤੇ ਮਹੀਨੇ ਲੈਣ ਆਉਂਦਾ ਆਪਣੀ ਗ੍ਰਾਈ ਲੈਣ ਆਉਂਦਾ ਜਿਹੜੇ ਵੀ ਤੇ ਦਿਨ ਦਿਹਾੜੇ ਤੇ ਹਰ ਘਰ ਤੋਂ ਉਹਦੀ ਬੱਜੀ ਗ੍ਰਾਈ ਆਣ ਕੇ ਲੈਂਦਾ ਵਾ ਲੋਕਰ ਰਹਿਣ ਵਾਲਾ ਵਾ ਲੈਣ ਵਾਲਾ ਵੀ ਐਸੀ ਗੜੀ ਦਾ ਰਹਿਣ ਵਾਲਾ ਪਿਛਲੀ ਦਾ ਪਰ ਕੋਈ ਵੀ ਇਹਦੀ ਸਫਾਈ ਤੋਂ ਕੋਈ ਵੀ ਬੰਦਾ ਜਿਹੜਾ ਉਹ ਤੋਂ ਸੰਤੋਸ਼ ਨਹੀਂ ਆ ਮਤਲਬ ਕਿ ਇਹ ਜੋਈ ਗਾਕੇ ਵੀ ਜਿਹਦੇ ਘਰ ਗਾੜੀ ਸਫਾਈ ਕਰਕੇ ਜਾਂਦਾ ਦੱਸੇ ਕੋਈ ਪੰਜ ਪੰਜ ਸਸਾ ਦਿਨ ਤਾਂ ਪੜਦਾ ਹੀ ਨਹੀਂ ਬਿਲਕੁਲ ਹੀ ਨਹੀਂ ਆਂਦਾ ਇਹਦਾ ਸੰਗੂਤ ਨਹੀਂ ਆਪ ਕੋਲੋਂ ਲੈ ਕੇ ਦੇਖ ਸਕਦੇ ਜਿਹੜੀ ਕੋਈ ਸਫਾਈ ਹੈਗੀ ਠੀਕ ਉਹਨੇ ਕੱਢੀ ਘੜਾਈ ਹੈ ਘਰਾਂ ਅਗਾਂਹ ਕੂੜੇ ਲੱਗੇ ਆ ਬਿਲਕੁਲ ਸਾਰੇ ਇਸ ਤਰ੍ਹਾਂ ਦੇ ਉਹਦਾ ਆਪਣਾ ਫਰਜ਼ ਹੀ ਨਹੀਂ ਮੰਨਦਾ ਲੈ ਕੇ ਜੁਨੀਅਨ ਤੁਰਦੇ ਨਾ ਫਿਰ ਇਹ ਜੁਨੀਅਨ ਲੈ ਕੇ ਤੁਰਿੰਦੇ ਆ ਲੋਕੇ ਇਹ ਕਹਿੰਦੇ ਕਿ ਨੂੰ ਮਣਾ ਮੋਟਾ ਦੇ ਜੁਨੀਅਨ ਲੈ ਕੇ ਤੁਰਿੰਦੇ ਆ ਕਹਿੰਦੇ ਵਾਸਤਾ ਦੇਖਣ ਆਣ ਕੇ ਮੌਕਾ ਵੇਖਣ ਜਿਹੜੀ ਇਨਸਾਫ ਬਣਦਾ ਜਿਹੜਾ ਉਹਦੇ ਵਿਚਾਰੇ ਜ਼ਿੰਮੇਵਾਰ ਬੰਦਾ ਜਿਹੜਾ ਉਹਦੇ ਘਰ ਖੜੀ ਕੂੜੇ ਦਾ ਢੇਰ ਲਾਇਆ ਉਹ ਆਣ ਕੇ ਵੇਖਿਆ ਜੇ ਕੀ ਕਾਰਨ ਮੰਨਦਾ ਉਹਦਾ ਕਿਉਂ ਜਿਹੀ ਕੀ ਵਜਾ ਕਰਕੇ ਕਿਉਂ ਇੰਨਾ ਤਕਾਸ਼ ਕਿਉਂ ਹੋ ਸਕਦਾ ਹੈ ਸਿਕੰਦਰ ਪ੍ਰਧਾਨ ਸਫਾਈ ਸੇਵਕ ਜੂਨੀਅਨ ਜਿਵੇਂ ਕਿ ਇਹ ਜਿਹੜਾ ਸਾਰਾ ਮਸਲਾ ਹੀ ਜਿਹੜੇ 9 ਨੰਬਰ ਵਾਰਡ ਦੇ ਕੌਂਸਲਰ ਆ ਸੰਤੋਸ਼ ਕੌਰ ਜੀ ਉਹਨਾਂ ਦੇ ਹਸਬੰਦ ਦੇ ਨਾਲ ਜਿਹੜੀ ਸਾਡੀ ਸਫਾਈ ਸਵਕ ਦੇ ਪਤਨੀ ਦੇ ਨਾਲ ਜਿਹੜੀ ਮਾੜੀ ਸ਼ਬਦਾਂਦਲੀ ਬੋਲੀ ਗਈ ਉਸ ਮਸਲੇ 'ਚ ਅੱਜ ਅਸੀਂ ਆਪਣੀ ਪਰਸਨਲ ਜੂਨੀਅਨ ਦੀ ਮੀਟਿੰਗ 'ਚ ਬੈਠੇ ਹੋਏ ਸੀ ਕਿ ਜਿਹਦੇ ਵਿੱਚ ਸਾਨੂੰ ਪ੍ਰਧਾਨ ਜੀ ਦਾ ਮੈਸੇਜ ਆਇਆ ਪ੍ਰਧਾਨ ਜੀ ਆਏ ਕਿ ਸਾਡੇ ਕਾਉਂਸਲਰ ਇਕੱਠੇ ਹੋਏ ਆ ਤੇ ਤੁਸੀਂ ਆਓ ਔਰ ਅਸੀਂ ਸਹਿਮਤੀ ਨਾਲ ਉਹਨਾਂ ਕੋਲ ਗਏ ਆ ਔਰ ਬਹੁਤ ਅچھے ਤਰੀਕੇ ਨਾਲ ਗੱਲ ਵੀ ਚੱਲ ਰਹੀ ਆ ਔਰ ਅਸੀਂ ਚਲੋ ਇੱਕ ਸ਼ਹਿਰ ਵਾਸੀਆਂ ਦੇ ਹੋਣ ਦੇ ਨਾਤੇ ਕਿ ਛੋਟਾ ਜਿਹਾ ਸ਼ਹਿਰ ਆ ਇਕੱਠੇ ਰਹਿਣਾ ਵਾ ਇਹਨੂੰ ਮੱਦੇ ਨਜ਼ਰ ਰੱਖਦੇ ਹੋਏ ਆਪਾਂ ਇਨਾਂ ਦੀ ਗੱਲ ਨੂੰ ਪ੍ਰਵਾਨ ਕੀਤਾ ਔਰ ਇਹਨਾਂ ਕੋਲ ਆ ਕੇ ਬੈਠੇ ਆ ਔਰ ਇਹ ਕੋਸ਼ਿਸ਼ ਕੀਤੀ ਕਿ ਚਲੋ ਜੇ ਮੁੱਕ ਦੀ ਆ ਮੁੱਕੇ ਲੇਕਿਨ ਉਹਦੇ ਵਿੱਚ ਜਦੋਂ ਗੱਲ ਚੱਲ ਰਹੀ ਆ ਚੱਲਦੀ ਗੱਲ ਦੇ ਵਿੱਚ ਦੀਪਕ ਕੁਮਾਰ ਇੰਟੂ ਭਾਜੀ ਜਿਹੜੇ ਪਤਾ ਨਹੀਂ ਕਿਉਂ ਇੰਨੇ ਓਖੇ ਹੋਏ ਆ ਉਹਨਾਂ ਨੇ ਗੱਲ ਸ਼ੁਰੂ ਕਰਤੀ ਕਿ ਵੇਖ ਨੇ ਤੁਹਾਡਾ ਮਤਾ ਕੌਣ ਪਾਉਂਦਾ ਵਾ ਤੁਹਾਡੇ ਕੰਮ ਕੌਣ ਕਰਦਾ ਵਾ ਤੁਹਾਡੇ ਕੋਲ ਜੋ ਹੁੰਦਾ ਕਰ ਲੋ ਇਹ ਦੋ ਤਿੰਨ ਗੱਲਾਂ ਜਿਹੜੀਆਂ ਬੜੀਆਂ ਧਮਕੀ ਭਰੀਆਂ ਗੱਲਾਂ ਆ ਨਾ ਕਹਿ ਕੇ ਤੇ ਉੱਠ ਕੇ ਚਲ ਗਿਆ ਜਿਹਦੇ ਵਿੱਚ ਪੂਰਾ ਹਾਊਸ ਆ ਇਹ ਤਿੰਨ ਗੱਲਾਂ ਜਿਹੜੀਆਂ ਇਹਨਾਂ ਨੇ ਧਮਕੀ ਭਰੀਆਂ ਸਾਨੂੰ ਕਹੀਆਂ ਵਾ ਇਹ ਹੁਣ ਕਿਸ ਮੰਚਾ ਨਾਲ ਕਹੀਆਂ ਵਾ ਸਾਨੂੰ ਨਹੀਂ ਪਤਾ ਔਰ ਸਾਡੀ ਪੂਰੀ ਜੂਨੀਅਨ ਚ ਰੋਸ ਆ ਅਸੀਂ ਮਕਾਨ ਨੂੰ ਆਏ ਆ ਲੇਕਿਨ ਅੱਜ ਇਹਨਾਂ ਦੀ ਬਦੌਲਤ ਨਹੀਂ ਮੁੱਕਿਆ ਕੰਮ ਔਰ ਹੁਣ ਜਿਹੜਾ ਇਹ ਸਾਡਾ ਸੰਘਰਸ਼ ਸ਼ੋਰ ਤੇਜ ਹੋਏਗਾ ਕਿ ਜੇ ਸਾਨੂੰ ਕੋਈ ਇਹ ਧਮਕੀ ਦੇ ਰਿਹਾ ਕੋਈ ਥੋਸ ਸਾਡੇ ਤੇ ਜਮਾ ਰਿਹਾ ਥੋਸ ਤੇ ਅਸੀਂ ਵੀ ਨਹੀਂ ਫਿਰ ਜਮਨ ਦੇਣੀ ਆਪਣੇ ਤੇ ਅਸੀਂ ਇੱਥੇ ਉਮਰਪੁਰ ਦੇ ਮੁਲਾਜ਼ਮ ਆ ਇਹ 2 4 5 ਸਾਲ ਲਈ ਆਂਦੇ ਆ ਅਸੀਂ ਇਹਨਾਂ ਦੇ ਸਾਥ ਦੇ ਨੂੰ ਹਰ ਕੰਮ ਚ ਸਾਥ ਦਿੰਨੇ ਆ ਲੇਕਿਨ ਇਹ ਸਾਡੇ ਨਾਲ ਇਤਨਾ ਵਿਤਕਰਾ ਕਰਨ ਹੁਣ ਜਿਹੜੀ ਸਾਡੀ ਜਥੇਬੰਦੀਆਂ ਚ ਗੱਲ ਹੋਈ ਆ ਸੋਮਵਾਰ ਆਪਾਂ ਅੰਦਰ ਅਲਟੀਮੇਟ ਦਿੱਤਾ 24 ਘੰਟੇ ਦਾ ਠੀਕ ਆ ਜੀ ਸੋਮਵਾਰ ਨੂੰ ਨਹੀਂ ਹਾਈਵੇ ਜਾਮ ਕਰਾਂਗੇ ਜਿਹਦੇ ਵਿੱਚ ਸਾਡੇ ਕੋਲ ਪੂਰੇ ਪੰਜਾਬ ਦੀਆਂ ਜਥੇਬੰਦੀਆਂ ਵੀ ਆਣ ਗਿਆ ਸਾਡਾ ਕੁਐਸਚਨ ਭਾਈਚਾਰਾ ਜਿਹਦੇ ਚ ਇਕੱਠਾ ਹੋਏਗਾ ਵਾਲਮੀਕ ਭਾਈਚਾਰਾ ਇਕੱਠਾ ਹੋਏਗਾ ਸਾਡੀ ਸਮੂਹ ਜਿਹੜੀ ਸਫਾਈ ਸੇਵਕ ਯੂਨੀਅਨ ਪੰਜਾਬ ਆ ਉਹ ਵੀ ਇਕੱਠੀ ਹੋਏਗੀ ਹੁਣ ਸਾਡੇ ਕੋਲ ਜੋ ਇਹ ਭਾਈ ਕਹਿ ਗਏ ਆ ਕਿ ਕੱਲੋ ਜੋ ਹੁੰਦਾ ਵਾ ਹੁਣ ਅਸੀਂ ਉਸੇ ਤਰੀਕੇ ਨਾਲ ਚੱਲਾਂਗੇ ਜੋ ਸਾਡੇ ਕੋਲ ਹੋਇਆ ਅਸੀਂ ਉਹੋ ਹੀ ਕਰਨਾ ਵਾ ਪਹਿਲਾਂ ਤਾਂ ਅਸੀਂ ਸੋਚਿਆ ਸੀ ਕਿ ਪਰਚਾ ਨਹੀਂ ਕਟਣਾ ਕੱਟਿਆ ਜਾਵੇ ਕਿ ਸਹਿਮਤੀ ਨਾਲ ਫੈਸਲਾ ਹੋ ਜੇ ਪਰ ਹੁਣ ਅਸੀਂ ਪਰਚਾ ਕਟਾ ਕੇ ਉੱਠਾਂਗੇ ਉਹ ਜਿਹੜੀ ਇਹ ਸਫਾਈ ਦੀ ਵਿਵਸਥਾ ਹੁਣ ਬੰਦ ਹੋ ਹੁੰਦੀ ਆ ਉਹਦੇ ਵਿੱਚ ਜਿਹੜੇ ਸ਼ਹਿਰ ਵਾਸੀਆਂ ਦੀ ਜਿਹੜੀ ਮੁਸ਼ਕਲ ਆ ਸਫਾਈ ਨੂੰ ਲੈ ਕੇ ਆਣਗੀ ਬਿਮਾਰੀ ਫੈਲਣ ਦਾ ਡਰਿਆ ਉਹਦਾ ਸਾਰਾ ਜ਼ਿੰਮਾ ਜਿਹੜਾ ਵਾ ਇਹ ਮਿਊਨਿਸਪਲ ਜਿਹੜੀ ਮੈਨੇਜਮੈਂਟ ਆ ਐਮਸੀ ਇਹ ਸਾਰਾ ਜ਼ਿੰਮੇਵਾਰੀ ਇਹਨਾਂ ਦੀ ਹੋਵੇਗੀ ਕਿਉਂਕਿ ਸਾਡੇ ਵੱਲੋਂ ਤੇ ਗੱਲ ਮੁਕਾਈ ਗਈ ਸੀ ਲੇਕਿਨ ਅੱਜ ਇਹਨਾਂ ਦੇ ਕਰਕੇ ਦੋ ਸ਼ਬਦਾਂ ਦੇ ਕਰਕੇ ਫੇਰ ਗੱਲ ਰਹਿ ਗਈ ਆ ਜਿੰਨੀ ਵੀ ਇਹ ਸਫਾਈ ਦੀ ਵਿਵਸਥਾ ਬੰਦ ਹੋਏਗੀ ਇਹਦਾ ਸਾਰਾ ਜ਼ਿੰਮੇਦਾਰ ਮੈਨੇਜਮੈਂਟ ਹੋਵੇਗਾ ਜੀ ਕੱਲ ਦਾ ਜਿਹੜਾ ਐਪੀਸੋਡ ਹੋਇਆ ਜੀ ਮੈਂ ਤਾਂ ਕਹਾਂਗਾ ਨਹੀਂ ਹੋਣਾ ਚਾਹੀਦਾ ਮਮਲੀ ਤਕਰਾਰ ਨੂੰ ਇੱਕ ਬੜਾ ਵੱਡਾ ਐਜੀਟੇਸ਼ਨ ਬਣਾ ਦਿੱਤੀ ਗਈ ਆ ਜੋ ਕਿ ਨਹੀਂ ਹੋਣੀ ਚਾਹੀਦੀ ਅਸੀਂ ਸ਼ਹਿਰੋਂ ਬਾਹਰ ਹੀ ਮੈਂ ਪ੍ਰਧਾਨ ਜੀ ਆ ਕੇ ਸ਼ਾਮ ਨੂੰ ਇਹਨਾਂ ਨਾਲ ਬੈਠ ਕੇ ਸਫਾਈ ਕਰਮਚਾਰੀਆਂ ਨਾਲ ਜਿਨ੍ਹਾਂ ਨੂੰ ਸਿਕੰਦਰ ਜੀ ਲੀਡ ਕਰਦੇ ਆ ਸਾਰੀ ਗੱਲਬਾਤ ਹੋਈ ਆ ਅੱਜ ਦਾ 1.5 ਵਜੇ ਦਾ ਟਾਈਮ ਸੀ 1.5 ਵਜੇ ਜਦੋਂ ਆਪਾਂ ਸਾਰੇ ਇਕੱਠੇ ਹੋਏ ਬੜੇ ਵਧੀਆ ਮਾਹੌਲ 'ਚ ਗੱਲਬਾਤ ਚੱਲ ਰਹੀ ਸੀ ਗੱਲਬਾਤ ਆਲਮੋਸਟ ਖਤਮ ਹੋ ਜਲੀ ਤੇ ਇਹਨਾਂ ਨੇ ਉੱਠ ਕੇ ਇੱਕ ਕੰਡੀਸ਼ਨ ਰੱਖਤੀ ਵੀ ਸਫਾਈ ਕਰਮਚਾਰੀ ਕਿਹੇ ਵੀ ਸਫਾਈ ਕਰਮਚਾਰੀ ਨੂੰ ਐਮਸੀ ਦਾ ਕੋਈ ਹੱਕ ਨਹੀਂ ਆ ਵੀ ਉਹ ਕੰਮੋਂ ਆਖੇ ਜਦੋਂ ਇੱਥੇ ਕੰਮ ਕਰ ਜਾ ਨਹੀਂ ਕਰ ਇਹ ਸਾਨੂੰ ਭਰੋਸਾ ਦਿਓ ਵੀ ਸਾਨੂੰ ਕੋਈ ਐਮਸੀ ਨਹੀਂ ਕੰਮ ਕਰਦਾ ਮੈਂ ਤੂੰ ਪੱਤਰਕਾਰ ਦੇ ਨਾਤੇ ਨਾ ਹੋ ਕੇ ਇੱਕ ਚੰਗੇ ਸਿਟੀਜ਼ਨ ਹੋਣ ਦੇ ਨਾਤੇ ਮੈਨੂੰ ਇੱਕ ਚੀਜ਼ ਮੇਰੀ ਗੱਲ ਦਾ ਜਵਾਬ ਦਿਓ ਵੇ ਸ਼ਹਿਰ ਦੇ ਅਹੀ ਚੁਣੇ ਹੋਏ ਨਮਾਇਦੇ ਆ ਤੁਹਾਡੇ ਮਹੱਲੇ ਚ ਜਾਂ ਸ਼ਹਿਰ ਦੇ ਵਿੱਚ ਕਿਸੇ ਵੀ ਵਾਰਡ ਚ ਕਿਸੇ ਨੂੰ ਕੰਮ ਪੈਂਦਾ ਉਹ ਕਿਹਨੂੰ ਅਪਰੋਚ ਕਰਦਾ ਜੀ ਉਹ ਐਮਸੀ ਨੂੰ ਅਪਰੋਚ ਕਰਦਾ ਵੀ ਐਮਸੀ ਸਾਹਿਬ ਮੇਰੀ ਵਾਰਡ ਦਾ ਇਹ ਕੰਮ ਆ ਇਹ ਕਰਵਾਓ ਕੰਮ ਸਾਡੇ ਕੋਲ ਕੀ ਆ ਵਾਰਡ ਵਾਸੀ ਦੀ ਕਿਸੇ ਦੀ ਲਾਈਟ ਨਹੀਂ ਹੈਗੀ ਕਿ ਇਹਦਾ ਗਲੀ ਦਾ ਇਸ਼ੂ ਆ ਕਿ ਇਹਦਾ ਨਾਲੀ ਦਾ ਇਸ਼ੂ ਆ ਕਿ ਇਹਦਾ ਕੁਰੇ ਦਾ ਇਸ਼ੂ ਆ ਉਹ ਇਹੀ ਕਿਨੂੰ ਕਾਂਗੇ ਜੀ ਇਸ ਭਾਈ ਕਰਮਚਾਰੀ ਨੂੰ ਕਹਿਣਾ ਜੇ ਇਹ ਤੇ ਕੰਮ ਹੀ ਨਹੀਂ ਕਰਣਾ ਕਿਸੇ ਨੂੰ ਤੇ ਇਹ ਕਾਦੇ ਵਾਸਤੇ ਇਹਦਾ ਮਤਲਬ ਜਿਹੜਾ ਸੰਵਿਧਾਨ ਆ ਜਾਂ ਕੋਈ ਵੀ ਕਾਨੂੰਨ ਆ ਇਹ ਤੇ ਖਤਮ ਹੀ ਹੋ ਗਿਆ ਐਮਸੀ ਕਾਦੇ ਵਾਸਤੇ ਆਹੀ ਉਹ ਅਹੀ ਲੋਕਾਂ ਦੇ ਕੰਮ ਨਹੀਂ ਕਰਾਉਣੇ ਇਹਨਾਂ ਨੂੰ ਕੰਮ ਨਹੀਂ ਕਾਹਾਂਗੇ ਤੇ ਕੰਮ ਕਰੇਗਾ ਕੌਣ ਜੀ ਇਹ ਤੁਸੀਂ ਗੱਲ ਇਹ ਪੱਤਰਕਾਰਾਂ ਨੂੰ ਕਿਉਂ ਨਹੀਂ ਦੱਸੀ ਵੀ ਅਹੀ ਇਹ ਕੰਡੀਸ਼ਨ ਰੱਖੀ ਉਹਦੇ ਕਰਕੇ ਰਿੰਟੂ ਨੇ ਇਹ ਨਹੀਂ ਗੱਲ ਕਹੀ ਮੈਂ ਇਹ ਗਲਤ ਧਰੂਰਾ ਕੀਆ ਵੀ ਜੇ ਐਮਸੀ ਨੇ ਤੁਹਾਨੂੰ ਕੰਮ ਦੇ ਨਹੀਂ ਕਹਿਣਾ ਫਿਰ ਤੁਸੀਂ ਵੀ ਐਮਸੀ ਨੂੰ ਆਪਣੇ ਕਿਸੇ ਮਥੇ ਵੱਲੋਂ ਨਾ ਕਿਓ ਤੁਸੀਂ ਕਿ ਜਥੇਬੰਦੀ ਨਾਲ ਜੁੜੇ ਹੋ ਇਹਦਾ ਮਤਲਬ ਇਹ ਨਹੀਂ ਵੀ ਤੁਸੀਂ ਤੁਹਾਨੂੰ ਦਬਾ ਕੇ ਕੋਈ ਫੈਸਲਾ ਕਰ ਰਹੇ ਹੋ ਸਰ ਮੈਂ ਅਹੀ ਅੱਜ ਵੀ ਮੇਰੀ ਜਿਹੜੀ ਗੱਲ ਸ਼ੁਰੂਆਤ ਹੋਈ ਆ ਇਸੇ ਗੱਲ ਤੋਂ ਸ਼ੁਰੂਆਤ ਹੋਈ ਆ ਵੀ ਆਪਾਂ ਕਾਉਂਸਲਰ ਆ ਤੁਸੀਂ ਸਫਾਈ ਕਰਮਚਾਰੀ ਹੋ ਇਹ ਹੀ ਇੱਕ ਪਰਿਵਾਰਿਕ ਰਿਸ਼ਤਾ ਸਾਡਾ ਸਾਡੀ ਇਸ ਕਸ਼ਮਕਸ਼ ਦੇ ਵਿੱਚ ਸ਼ਹਿਰ ਦਾ ਨੁਕਸਾਨ ਨਾ ਹੋਏ ਇਸ ਗੱਲ ਤੋਂ ਮੈਂ ਗੱਲ ਸਟਾਰਟ ਕੀਤੀ ਆ ਗੱਲ ਮੁੱਕ ਗਈ ਆਲਮੋਸਟ ਗੱਲ ਮੁੱਕ ਗਈ ਆ ਰਾਜੀਨਾਵਾ ਆਲਮੋਸਟ ਹੋ ਗਿਆ ਉੱਥੇ ਦਿੱਥੇ ਇਹਨਾਂ ਨੇ ਉੱਠ ਕੇ ਇੱਕ ਕੰਡੀਸ਼ਨ ਰੱਖੀ ਆ ਵੀ ਕੋਈ ਵੀ ਐਮਸੀ ਈਵਨ दैट ਮੈਨੀ ਵੀ ਮੈਨੂੰ ਕਿਹਾ ਉਹ ਸਾਰੇ ਐਮਸੀ ਬੈਠੇ ਵੀ ਮੈਨੂੰ ਪਰਟੀਕੁਲਰਲੀ ਕਿਹਾ ਵੀ ਰਿੰਟੂ ਸਾਨੂੰ ਨਹੀਂ ਕੰਮ ਕਰੇਗਾ ਵੀ ਕੋਈ ਐਮਸੀ ਕੰਮ ਨਹੀਂ ਸਾਨੂੰ ਕਹਿ ਸਕਦਾ ਸਾਡਾ ਕੀ ਇਹ ਉੱਥੇ ਫਿਰ ਰੋਲ ਕੀ ਆ ਲੋਕੀ ਸਾਨੂੰ ਕੰਮ ਕਹਿਣਗੇ ਤੇ ਅਹੀ ਇਹਨਾਂ ਨੂੰ ਮੁਲਾਜ਼ਮਾ ਨੂੰ ਕੰਮ ਕਹਿਣਾ ਮੈਨੂੰ ਸਿਕੰਦਰ ਜੀ ਇਹ ਤੋਹੀ ਨਹੀਂ ਤੁਹਾਡੇ ਪਿੱਛੇ ਕੋਈ ਬੋਲ ਰਿਹਾ ਤੁਹਾਨੂੰ ਬੁਲਵਾ ਰਿਹਾ ਵਾ ਪੀ ਇਸ ਐਪੀਸੋਡ ਨੂੰ ਦੇ ਵਿੱਚ ਸ਼ਹਿਰ ਦਾ ਆਪਾ ਨਾਂ ਨੁਕਸਾਨ ਕਰਕੇ